ਸਤਿ ਸ਼੍ਰੀ ਅਕਾਲ ਜੀ। ਜੋ ਸਾਡਾ ਮਨ ਹਰ ਵੇਲੇ ਭਟਕ ਰਿਹਾ ਹੈ, ਇਸ ਦਾ ਟਿਕਾਣਾ ਕੀ ਹੈ? ਟਿਕਾਣੇ ਦਾ ਮਤਲਬ ਹੁੰਦਾ ਹੈ ਕਿ ਉਹ ਜਗ੍ਹਾ ਜਿੱਥੇ ਰਿਹਾ ਜਾ ਸਕੇ, ਰਹਿਣ ਦੀ ਜਗ੍ਹਾ। ਤੇ ਇਸ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਪਣੀ kavita ਦੇ ਵਿੱਚ ਲਿਖ ਰਹੇ ਨੇ, ਟੋਲਿਆ ਟਿਕਾਣਾ ਕਿਨਾਰੇ ਸਮੁੰਦਰ, ਪਰਬਤ ਦੀ ਟੀਸੀ ਤੇ ਥਲਿਆਂ ਦੇ ਖੁੰਦਰ। ਟੋਲਿਆ ਦਾ ਮਤਲਬ ਲੱਭਿਆ, ਪਰਬਤ ਦੀ ਟੀਸੀ, ਟੀਸੀ ਦਾ ਮਤਲਬ ਹੁੰਦਾ ਹੈ ਸ਼ਿਖਰ, ਤੇ ਥਲਿਆਂ ਦੇ ਖੁੰਦਰ, ਥਲੇ ਮਤਲਬ ਧਰਤੀ ਤੇ ਖੁੰਦਰ ਦਾ ਮਤਲਬ ਗੁਫਾ। ਉਹ ਕਹਿ ਰਹੇ ਨੇ ਕਿ ਮੈਂ ਆਪਣੇ ਮਨ ਦਾ ਟਿਕਾਣਾ ਲੱਭਿਆ ਹੈ, ਸਮੁੰਦਰਾਂ ਦੇ ਕਿਨਾਰੇ ਵੀ ਲੱਭਿਆ, ਪਹਾੜਾਂ ਦੇ ਸ਼ਿਖਰਾਂ ਤੇ ਵੀ ਲੱਭਿਆ ਤੇ ਇਸ ਧਰਤੀ ਦੀਆਂ ਗੁਫਾਵਾਂ ਦੇ ਅੰਦਰ ਵੀ ਲੱਭਿਆ। ਬਨਾਂ ਦੇ ਵਿਚਾਲੇ ਤੇ ਡੂਗਰ ਦੀ ਕੰਦਰ, ਸੋਹਣਿਆਂ ਦੀ ਛਾਵੇਂ ਪਿਆਰਿਆਂ ਦੇ ਮੰਦਰ। ਬਨਾਂ ਦਾ ਮਤਲਬ ਹੈ ਜੰਗਲ ਤੇ ਡੂਗਰ ਦਾ ਮਤਲਬ ਹੁੰਦਾ ਹੈ ਪਹਾੜ ਤੇ ਕੰਦਰ ਦਾ ਮਤਲਬ ਹੁੰਦਾ ਹੈ ਦਰਾਰਾਂ। ਜਿਹੜੀਆਂ ਪਹਾੜਾਂ ਦੇ ਵਿੱਚ ਪਾਣੀ ਦੇ ਵਹਿਣ ਕਰਕੇ ਦਰਾਰਾਂ ਬਣ ਜਾਂਦੀਆਂ ਨੇ, ਉਹਨਾਂ ਦਰਾਰਾਂ ਨੂੰ ਕੰਦਰ ਕਹਿੰਦੇ ਨੇ। ਤੇ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਰਿਖੀ ਮੁਨੀ ਹੁੰਦੇ ਸਨ, ਉਹ ਇਹਨਾਂ ਕੰਦਰਾਂ ਦੇ ਵਿੱਚ ਬੈਠ ਕੇ ਤਪੱਸਿਆ ਕਰਿਆ ਕਰਦੇ ਸਨ। ਭਾਈ ਸਾਹਿਬ ਜੀ ਕਹਿ ਰਹੇ ਨੇ ਕਿ ਉਹਨਾਂ ਨੇ ਜੰਗਲਾਂ ਦੇ ਵਿਚਾਲੇ ਵੀ ਲੱਭਿਆ ਤੇ ਪਹਾੜਾਂ ਦੀਆਂ ਦਰਾਰਾਂ ਦੇ ਵਿੱਚ ਵੀ ਲੱਭਿਆ। ਸੋਹਣਿਆਂ ਦੀ ਛਾਵੇਂ, ਕਿ ਆਪਣੇ ਜਿਹੜੇ ਪਿਆਰੇ ਸਨ ਉਹਨਾਂ ਪਿਆਰਿਆਂ ਦੇ ਕੋਲ ਤੇ ਉਹਨਾਂ ਪਿਆਰਿਆਂ ਦੇ ਮੰਦਰਾਂ ਦੇ ਵਿੱਚ ਵੀ ਉਹਨਾਂ ਨੇ ਲੱਭਿਆ ਤੇ ਪਰ ਉਹਨਾਂ ਨੂੰ ਮਨ ਦਾ ਟਿਕਾਣਾ ਨਹੀਂ ਲੱਭਿਆ। ਚੰਚਲ ਮਨਾ ਟਿਕਿਓ ਕਿਸੇ ਨਾ ਟਿਕਾਣੇ, ਫਿਰਦਾ ਰਹੋ ਟੋਲ ਕਰਦਾ ਦਰੋ ਦਰ। ਦਰ ਦਾ ਮਤਲਬ ਹੁੰਦਾ ਹੈ ਦਰਵਾਜ਼ਾ। ਕਿ ਮਨਾ ਤੂੰ ਇੰਨਾ ਚੰਚਲ ਹੈ, ਚੰਚਲ ਦਾ ਮਤਲਬ ਜੋ ਕਿਤੇ ਟਿਕੇ ਨਾ, ਇੱਧਰ ਉੱਧਰ ਤੁਰਦਾ ਫਿਰਦਾ ਭੱਜਦਾ ਰਵੇ, ਕਿ ਤੂੰ ਕਿਸੇ ਵੀ ਟਿਕਾਣੇ ਨਹੀਂ ਟਿਕਿਆ। ਮੈਂ ਸਾਰਿਆਂ ਟਿਕਾਣਿਆਂ ਨੂੰ ਟੋਲ ਕੇ ਲੱਭ ਕੇ ਦੇਖ ਲਿਆ, ਪਰ ਤੂੰ ਕਿਤੇ ਵੀ ਰੁਕਿਆ ਨਹੀਂ, ਖੜਿਆ ਨਹੀਂ। ਝਾਤੀ ਜੇ ਮਾਰੇ ਤੂੰ ਆਪਣੇ ਹੀ ਅੰਦਰ, ਉਹੋ ਹੀ ਹੈ ਤੇਰਾ ਅਬਚਲੀ ਮੰਦਰ। ਝਾਤੀ ਦਾ ਮਤਲਬ ਜਦੋਂ ਆਪਾਂ ਦੇਖਦੇ ਹਾਂ ਤਾਂ ਦੇਖਣ ਦੀ ਕਿਰਿਆ ਨੂੰ ਆਪਾਂ ਝਾਤੀ ਮਾਰਨਾ ਕਹਿ ਦਿੰਦੇ ਹਾਂ ਕਿ ਹੇ ਇਨਸਾਨ, ਜੇ ਤੂੰ ਆਪਣੇ ਅੰਦਰ ਹੀ ਦੇਖੇ ਨਾ ਤਾਂ ਉਹ ਅੰਦਰ ਹੀ ਤੇਰਾ ਅਬਚਲੀ ਮੰਦਰ ਹੈ। ਅਬਚਲੀ ਦਾ ਮਤਲਬ ਹੁੰਦਾ ਹੈ ਕਿ ਜੋ ਕਦੇ ਵੀ ਵਿਚਲਤ ਨਾ ਹੋਵੇ, ਇੱਕ ਜਗ੍ਹਾ ਤੇ ਖੜਿਆ ਹੋਇਆ, ਟਿਕਿਆ ਹੋਇਆ। ਤਾਂ ਜਿਹੜਾ ਉਹ ਟਿਕਿਆ ਹੋਇਆ ਤੇਰਾ ਮੰਦਰ ਹੈ, ਉਹ ਤੇਰੇ ਅੰਦਰ ਹੀ ਹੈ। ਮਨ ਦਾ ਟਿਕਾਣਾ ਹਾਂ ਮਨ ਦਾ ਹੀ ਕੇਂਦਰ, ਬਾਹਰ ਟਿਕਾਣਾ ਨਾ ਬਣ ਜਾ ਚਾਹੇ ਇੰਦਰ। ਕਿ ਤੇਰੇ ਮਨ ਦਾ ਜਿਹੜਾ ਟਿਕਾਣਾ ਹੈ, ਤੇਰੇ ਉਹ ਮਨ ਦਾ ਕੇਂਦਰ ਹੀ ਹੈ, ਤੇਰੇ ਮਨ ਦਾ ਧੁਰਾ ਹੀ ਹੈ ਤੇ ਬਾਹਰ ਇਸ ਦਾ ਕੋਈ ਵੀ ਟਿਕਾਣਾ ਨਹੀਂ ਹੈ। ਚਾਹੇ ਤੂੰ ਇੰਦਰ ਹੀ ਕਿਉਂ ਨਾ ਬਣ ਜਾ। ਇੰਦਰ ਨੂੰ ਦੇਵਤਿਆਂ ਦਾ ਰਾਜਾ ਵੀ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਉਸ ਦੇ ਮਹਿਲ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਪਰੀਆਂ ਵੀ ਸਨ ਪਰ ਉਹ ਇੰਨੀਆਂ ਸੋਹਣੀਆਂ ਪਰੀਆਂ ਹੋਣ ਦੇ ਬਾਵਜੂਦ ਵੀ ਉਸ ਦਾ ਮਨ ਇੰਨਾ ਚੰਚਲ ਸੀ ਕਿ ਉਹ ਟਿਕਿਆ ਨਹੀਂ। ਪੁਰਾਣਾ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਕਿ ਇੰਦਰ ਦੇਵਤੇ ਦਾ ਜੋ ਮਨ ਹੈ ਉਹ ਇੱਕ ਗੌਤਮ ਰਿਖੀ ਦੀ ਪਤਨੀ ਦੇ ਉੱਪਰ ਵੀ ਆ ਗਿਆ ਸੀ, ਉਸ ਦੇ ਉੱਪਰ ਵੀ ਉਸ ਦੀ ਮਾੜੀ ਦ੍ਰਿਸ਼ਟੀ ਪੈ ਗਈ ਸੀ। ਤੇ ਇਸੇ ਕਰਕੇ ਹੀ ਭਾਈ ਸਾਹਿਬ ਜੀ ਕਹਿ ਰਹੇ ਨੇ ਕਿ ਮਨ ਦਾ ਟਿਕਾਣਾ ਬਾਹਰ ਕਿਤੇ ਵੀ ਨਹੀਂ, ਦੇਵਤਿਆਂ ਦਾ ਰਾਜਾ ਇੰਦਰ ਵੀ ਇਸ ਤੋਂ ਬਚ ਨਹੀਂ ਸਕਿਆ ਤੇ ਇਸ ਦਾ ਟਿਕਾਣਾ ਹੈ ਅੰਦਰ, ਤੇ ਇਸ ਨੂੰ ਆਪਣੇ ਅੰਦਰ ਲੱਭੋ। ਤੇ ਅੰਦਰ ਜਦੋਂ ਆਪਾਂ ਆਪਣੇ ਮਨ ਦੇ ਟਿਕਾਣੇ ਨੂੰ ਲੱਭਾਂਗੇ ਤੇ ਫਿਰ ਅਸੀਂ ਟਿਕ ਜਾਵਾਂਗੇ, ਫਿਰ ਸਾਨੂੰ ਬਾਹਰ ਭੱਜਣ ਦੀ ਲੋੜ ਨਹੀਂ। ਸਤਿ ਸ਼੍ਰੀ ਅਕਾਲ ਜੀ।